ਤੇ ਦੇਖ ਲੈਣਾ ਚਾਹੀਦਾ ਅਮੋਲਕ ਸਿੰਘ ਨੂੰ ਕਿ ਅੱਜ ਲੋਕ ਜਿਹੜੇ ਕਿਸ ਤਰੀਕੇ ਨਾਲ ਤੇਰਾ ਪਿੱਟ ਸਿਆਪਾ ਕਰਨ ਵਾਸਤੇ ਇੱਥੇ ਜੈਤੋ ਦੇ ਵਿੱਚ ਪਹੁੰਚੇ ਹੋਏ ਨੇ।
ਕਿਵੇਂ ਪੱਲੇਦਾਰਾਂ ਦੇ ਟੈਂਡਰ ਰਲ ਕੇ ਲਏ ਆ ਇਸ Mla ਅਮੋਲਕ ਦੇ ਨਾਲ। ਅਸੀਂ ਫੋਟੋਆਂ ਸ਼ੇਅਰ ਕਰਾਂਗੇ। ਸੀਐਮ ਭਗਵੰਤ ਮਾਨ, ਜਿਹੜਾ ਤੂੰ ਕਹਿਣਾ ਹੁੰਨਾ ਕਿ ਅਸੀਂ ਨਿਰਪੱਖ ਹਾਂ ਤੇ ਸਾਡੇ Mla ਗਰੀਬਾਂ ਦੇ ਨੇ, ਇਹ Mla ਅਮੋਲਕ ਗਰੀਬਾਂ ਦੇ ਨਾਮ ਤੇ ਧੱਬਾ ਲੱਗਿਆ ਹੋਇਆ ਹੈ।
Mla ਅਮੋਲਕ ਸਿੰਘ ਜਿਹੜਾ ਉਹ Chandbhan ਦੇ ਲੋਕਾਂ ਨੂੰ ਆਪਣੀ ਲੱਤ ਹੇਠ ਦੀ ਕੱਢਣਾ ਚਾਹੁੰਦਾ ਸੀਗਾ, ਤੇ ਜਦੋਂ ਲੋਕਾਂ ਨੇ ਇਹ ਸਵੀਕਾਰ ਨਹੀਂ ਕੀਤਾ ਕਿ ਅਸੀਂ ਅਮੋਲਕ ਸਿੰਘ ਦੀ ਹੈਂਕੜ ਦੇ ਜਿਹੜਾ ਅੱਗੇ ਝੁਕਾਂਗੇ ਨਹੀਂ, ਤੇ ਫਿਰ ਇੱਕ ਮਾਮੂਲੀ ਜਿਹੜਾ ਨਿਕਾਸੀ ਪਾਣੀ ਦੀ ਨਾਲੀ ਦਾ ਮਸਲਾ ਬਣਾ ਕੇ ਤੇ ਲੋਕਾਂ ਉੱਪਰ ਜਿਹੜਾ ਕਿਸ ਤਰੀਕੇ ਨਾਲ ਤਸ਼ੱਦਦ ਢਹਾਇਆ, ਤੁਸੀਂ ਸਾਰੇ ਲੋਕਾਂ ਨੇ ਦੇਖਿਆ। ਅਸੀਂ ਦੱਸਣਾ ਚਾਹੁੰਦੇ ਆ ਕਿ ਗਮਦੂਰ ਹਰਾਂ ਦੀਆਂ ਗ੍ਰਿਫਤਾਰੀਆਂ ਵੀ ਹੋਣਗੀਆਂ ਤੇ ਤੁਹਾਡੇ ਮੂੰਹ ਤੇ ਵੀ ਕਰਾਰੀ ਚਪੇੜ ਜਿਹੜੀ ਉਹ ਵੱਜੂਗੀ ਆਮ ਆਦਮੀ ਪਾਰਟੀ ਦੇ।
ਉਹਨਾਂ ਨੇ ਡਲੇ ਚਲਾਈ ਸੀ, ਉਹਨਾਂ ਨੂੰ ਤਾਂ ਕਹਿੰਦੇ ਅਸੀਂ ਗ੍ਰਿਫਤਾਰ ਕਰ ਲਿਆ। ਜਿਨ੍ਹਾਂ ਨੇ ਅੱਜ ਤਾਈਂ ਗੋਲੀਆਂ ਚਲਾਈਆਂ, ਉਹਨਾਂ ਨੂੰ ਹਲੇ ਤਾਈਂ ਗ੍ਰਿਫਤਾਰ ਨਹੀਂ ਕੀਤਾ ਗਿਆ।
ਸਾਰਾ ਕੁਝ ਪੁਲਿਸ ਦੇ ਨਾਲ ਮਿਲ ਕੇ ਗਮਦੂਰ ਦੇ ਗੁੰਡਿਆਂ ਨੇ ਜਿਹੜਾ ਉਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ।
ਗਮਦੂਰ ਸਿੰਘ ਪੱਪੂ ਗੁੰਡੇ ਨੇ Mla ਅਮੋਲਕ ਦੀ ਸ਼ਹਿ ਤੇ ਕਿਵੇਂ ਤਾਬੜਤੋੜ ਗੋਲੀਆਂ ਚਲਾਈਆਂ।
ਆਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Chandbhan ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਜੈਤੋ ਦੇ ਵਿੱਚ Mla ਅਮੋਲਕ ਸਿੰਘ ਦਾ ਜਿਹੜਾ ਉਹ ਪੁਤਲਾ ਫੂਕਿਆ ਜਾ ਰਿਹਾ। ਲਗਭਗ ਸਾਰੇ ਪੰਜਾਬ ਦੇ ਕੀ, ਪੂਰੇ ਭਾਰਤ ਦੇ ਕੀ, ਬਾਹਰਲੇ ਮੁਲਕਾਂ ਤੱਕ ਜਿਹੜੀ Chandbhan ਦੀ ਕਹਾਣੀ ਆ ਉਹ ਲੋਕਾਂ ਤੱਕ ਪਹੁੰਚ ਚੁੱਕੀ ਆ ਕਿ ਕਿਸ ਤਰੀਕੇ ਨਾਲ Mla ਅਮੋਲਕ ਸਿੰਘ ਜਿਹੜਾ ਉਹ Chandbhan ਦੇ ਲੋਕਾਂ ਨੂੰ ਆਪਣੀ ਲੱਤ ਹੇਠ ਦੀ ਕੱਢਣਾ ਚਾਹੁੰਦਾ ਸੀਗਾ, ਤੇ ਜਦੋਂ ਲੋਕਾਂ ਨੇ ਇਹ ਸਵੀਕਾਰ ਨਹੀਂ ਕੀਤਾ ਕਿ ਅਸੀਂ ਅਮੋਲਕ ਸਿੰਘ ਦੀ ਹੈਂਕੜ ਦੇ ਜਿਹੜਾ ਅੱਗੇ ਝੁਕਾਂਗੇ ਨਹੀਂ, ਤੇ ਫਿਰ ਇੱਕ ਮਾਮੂਲੀ ਜਿਹੜਾ ਨਿਕਾਸੀ ਪਾਣੀ ਦੀ ਨਾਲੀ ਦਾ ਮਸਲਾ ਬਣਾ ਕੇ ਤੇ ਲੋਕਾਂ ਉੱਪਰ ਜਿਹੜਾ ਕਿਸ ਤਰੀਕੇ ਨਾਲ ਤਸ਼ੱਦਦ ਢਹਾਇਆ, ਤੁਸੀਂ ਸਾਰੇ ਲੋਕਾਂ ਨੇ ਦੇਖਿਆ ਕਿ ਇੱਕ ਛੋਟੇ ਜਿਹੇ ਮਸਲੇ ਨੂੰ ਉਭਾਰ ਕੇ ਆਪਦੀ ਸਰਕਾਰ ਦੀ ਸ਼ਹਿ ਦੇ ਉੱਤੇ ਤੇ ਇਹ ਦਿਖਾਇਆ ਉਹਨੇ ਕਿ ਸਭ ਤੋਂ ਵੱਡਾ ਗੁੰਡਾ ਜਿਹੜਾ ਅਮੋਲਕ ਸਿੰਘ ਆ ਜੈਤੋ ਦੇ ਵਿੱਚ Mla, ਕਿਸ ਤਰੀਕੇ ਨਾਲ Chandbhan ਦੇ ਲੋਕਾਂ ਦੇ ਉੱਪਰ ਪੁਲਿਸ ਤੋਂ ਅੱਧਾ ਤਸ਼ੱਦਦ ਜਿਹੜਾ ਕਰਵਾਇਆ ਜਾਂਦਾ, ਪੁਲਿਸ ਦਾ ਅੰਨਾ ਤਸ਼ੱਦਦ ਹੋਣ ਦੇ ਬਾਵਜੂਦ ਵੀ ਉਹਨਾਂ ਲੋਕਾਂ ਦੇ ਉੱਪਰ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਂਦਾ, ਉਹਨਾਂ ਦੇ ਘਰਾਂ ਬਾਰਾਂ ਦੀ ਭੰਨ ਤੋੜ ਕੀਤੀ ਜਾਂਦੀ ਆ। ਇੱਥੋਂ ਤੱਕ ਕਿ ਘਰਾਂ ਦੇ ਵਿੱਚ ਜਿਹੜੇ ਬਾਥਰੂਮਾਂ ਦੇ ਗੇਟ ਤੱਕ, ਜਿਹੜੀਆਂ ਫਲੱਸ਼ ਦੇ ਵਿੱਚ ਲੱਗੀਆਂ ਹੋਈਆਂ ਟੈਂਕੀਆਂ ਤੱਕ ਜਿਹੜੀਆਂ ਪੁਲਿਸ ਨੇ ਨਹੀਂ ਛੱਡੀਆਂ। ਉਹ ਸਾਰਾ ਕੁਝ ਪੁਲਿਸ ਦੇ ਨਾਲ ਮਿਲ ਕੇ ਗਮਦੂਰ ਦੇ ਗੁੰਡਿਆਂ ਨੇ ਜਿਹੜਾ ਉਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਅੱਜ ਇਸੇ ਕਰਕੇ ਮੋਲਕ ਸਿੰਘ ਦੀ ਅਰਥੀ ਫੂਕ ਰਹੇ ਆ ਕਿ ਤੁਸੀਂ ਸ਼ਾਇਦ ਤੁਸੀਂ ਭੁਲੇਖਾ ਪਾਲਿਆ ਸੀਗਾ ਕਿ ਲੋਕਾਂ ਦੀ ਆਵਾਜ਼ ਨੂੰ ਦਬਾ ਲਾਂਗੇ, ਤੇ ਦੇਖ ਲੈਣਾ ਚਾਹੀਦਾ ਮੋਲਕ ਸਿੰਘ ਨੂੰ ਕਿ ਅੱਜ ਲੋਕ ਜਿਹੜੇ ਕਿਸ ਤਰੀਕੇ ਨਾਲ ਤੇਰਾ ਪਿੱਟ ਸਿਆਪਾ ਕਰਨ ਵਾਸਤੇ ਇੱਥੇ ਜੈਤੋ ਦੇ ਵਿੱਚ ਪਹੁੰਚੇ ਹੋਏ ਨੇ। ਤੇ ਅਸੀਂ ਦੱਸਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਕਿ ਤੁਹਾਨੂੰ ਤਾਂ ਭੁਲੇਖਾ ਕਿ ਸ਼ਾਇਦ ਲੋਕਾਂ ਦੀ ਆਵਾਜ਼ ਦਬਾ ਲਾਂਗੇ, ਲੋਕਾਂ ਦੀ ਆਵਾਜ਼ ਹੁਣ ਦਬਣ ਵਾਲੀ ਨਹੀਂ। ਜਿਹੜਾ ਤਿੰਨ ਸਾਲ ਦੇ ਵਿੱਚ ਤੁਸੀਂ ਉਹ ਬਦਲਾਅ ਦਾ ਦਾਅਵਾ ਕਰਕੇ ਆਏ ਸੀ, ਤਿੰਨ ਸਾਲਾਂ ਦੇ ਵਿੱਚ ਜਦੋਂ ਕੁਝ ਨਹੀਂ ਕੀਤਾ ਗਿਆ ਤੇ ਲੋਕਾਂ ਦੇ ਸਾਹਮਣੇ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਤੇ ਤਸ਼ੱਦਦ ਢਾ ਰਹੀ ਆ, ਲੋਕਾਂ ਦੇ ਉੱਪਰ ਪਰਚੇ ਪਾਏ ਜਾ ਰਹੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਲੋਕਾਂ ਨੂੰ ਚੁੱਪ ਕਰਾ ਲਾਂਗੇ। ਇਹ ਜਿਹੜੇ ਕਿਰਤੀ ਲੋਕ ਹੁਣ ਘਰਾਂ ਦੇ ਵਿੱਚ ਅੰਦਰ ਵੜ ਕੇ ਚੁੱਪ ਕਰਕੇ ਨਹੀਂ ਬੈਠਣਗੇ। ਉਹਦੀ ਤਾਜ਼ੀ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਨੇ ਆ ਕਿ ਸੰਗਰੂਰ ਦੇ ਵਿੱਚ ਜਿਹੜਾ ਬੇਚਿਰਾਗ ਪਿੰਡ ਸੀਗਾ, ਉਹ ਕਿਰਤੀ ਲੋਕਾਂ ਨੇ ਉੱਥੇ ਜਾ ਕੇ ਚਿਰਾਗ ਲਗਾਇਆ ਤੇ ਨੌ ਸੌ ਸਤਾਈ ਕਿੱਲੇ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ, ਜਿਹੜੀ ਕਿ ਮਜ਼ਦੂਰਾਂ ਨੂੰ ਜ਼ਮੀਨ ਜਿਹੜੀ ਉਹ ਵੰਡੀ ਜਾਣੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਕਾਨੂੰਨ ਬਣਿਆ ਹੋਇਆ ਸਾਢੇ ਸਤਾਰਾਂ ਏਕੜ ਵਾਲਾ, ਲੈਂਡ ਸੀਲਿੰਗ ਐਕਟ ਵਾਲਾ, ਇਹ ਜਿਹੜਾ ਉਹ ਵੀ ਲੋਕ ਲਾਗੂ ਕਰਵਾਉਣ ਵਾਸਤੇ ਲੜਨਗੇ। ਇਹੀ ਤਕਲੀਫ ਆ ਇਥੋਂ ਦੇ ਹਾਕਮ ਹਾਕਮ ਜਮਾਤ ਲੋਕਾਂ ਨੂੰ। ਉਹਨਾਂ ਨੂੰ ਤਾਂ ਹੀ ਇਹਨਾਂ ਲੋਕਾਂ ਦੀਆਂ ਗੱਲਾਂ ਰੜਕਦੀਆਂ ਨੇ, ਉਹਨਾਂ ਨੂੰ ਰੜਕਦਾ ਕਿ ਇਹ ਲੋਕ ਜਿਹੜੇ ਹੁਣ ਉੱਠਣ ਲੱਗ ਗਏ ਆ, ਹੁਣ ਇਹ ਆਪਣੇ ਹੱਕ ਮੰਗਣ ਲੱਗ ਗਏ ਆ। ਇਸੇ ਕਰਕੇ ਜਿਹੜਾ ਉਹ ਤੁਹਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਤੇ ਅਸੀਂ ਦੱਸਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਆ ਤਿੰਨ ਸਾਲਾਂ ਦੇ ਵਿੱਚ ਲਗਾਤਾਰ ਥੁੱਕ ਥੁੱਕ ਕੇ ਚੱਟਿਆ ਆ। Chandbhan ਵਾਲੇ ਕੇਸ ਦੇ ਵਿੱਚ ਵੀ ਜਿਹੜਾ ਕਿ ਤੁਸੀਂ ਪਿਛਲੇ ਦਿਨੀ ਮਨਿੰਦਰਜੀਤ ਤੇ ਪਰਚਾ ਕਰਵਾਇਆ, ਉਹਦੇ ਵਿੱਚ ਵੀ ਤੁਸੀਂ ਥੁੱਕ ਕੇ ਚੱਟਿਆ, ਆਪਦਾ ਪਰਚਾ ਵਾਪਸ ਕਰਾਇਆ। ਹੁਣ ਵੀ ਤੁਹਾਨੂੰ ਉਹ ਥੁੱਕ ਕੇ ਚੱਟਣਾ ਪੈਣਾ Chandbhan ਵਾਲੇ ਕੇਸ ਦੇ ਵਿੱਚ, ਜਿਹੜਾ ਤੁਸੀਂ ਵੱਡੀ ਪੱਧਰ ਤੇ ਜ਼ੋਰ ਲਾ ਰਹੇ ਹੋ ਆਮ ਆਦਮੀ ਪਾਰਟੀ ਕਿ ਅਸੀਂ ਗਮਦੂਰ ਹੋਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਣ ਦੇਣੀਆਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਗਮਦੂਰ ਹਰਾਂ ਦੀਆਂ ਗ੍ਰਿਫਤਾਰੀਆਂ ਵੀ ਹੋਣਗੀਆਂ ਤੇ ਤੁਹਾਡੇ ਮੂੰਹ ਤੇ ਵੀ ਕਰਾਰੀ ਚਪੇੜ ਜਿਹੜੀ ਉਹ ਵੱਜੂਗੀ ਆਮ ਆਦਮੀ ਪਾਰਟੀ ਦੇ। ਤੇ ਨਾਲ ਹੀ ਅਸੀਂ ਇਹ ਵੀ ਦੱਸਦੇ ਹਾਂ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਝੱਗੇ ਦੇ ਮੇਚ ਜਿਹੜੇ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕ ਲੈਣਗੇ, ਤੁਹਾਡੇ ਤੋਂ ਹਿਸਾਬ ਲਏ ਜਾਣਗੇ ਕਿ ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਉੱਪਰ ਇੰਨਾ ਤਸ਼ੱਦਦ ਢਾਇਆ। ਇਹ ਯਾਦ ਰੱਖਿਓ ਕਿ ਜਿਹੜੀ Chandbhan ਦੇ ਵਿੱਚ ਘਟਨਾ ਵਾਪਰੀ ਆ, ਲੋਕਾਂ ਨੇ ਤੁਹਾਡਾ, ਤੁਹਾਡੀ ਸਰਕਾਰ ਦਾ, ਤੁਹਾਡੀ ਪੁਲਿਸ ਦਾ, ਤੁਹਾਡੇ ਪ੍ਰਾਈਵੇਟ ਗੁੰਡਿਆਂ ਦਾ, ਉਹਨਾਂ ਨੇ ਤਾਂ ਡਟ ਕੇ ਮੁਕਾਬਲਾ ਕਰ ਲਿਆ, ਉਹਨਾਂ ਨੇ ਤਾਂ ਤਸ਼ੱਦਦ ਸਹਿ ਲਿਆ। ਤੇ ਪੁੱਤ ਮੇਰੇ, ਜਦੋਂ ਤੁਸੀਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਆਉਣਾ ਤੇ ਫਿਰ ਤੁਹਾਨੂੰ ਭੱਜਦਿਆਂ ਨੂੰ ਰਾਹ ਜਿਹੜਾ ਉਹ ਨਹੀਂ ਲੱਭਣਾ, ਤੁਹਾਡੇ ਤੋਂ ਹਿਸਾਬ ਜਿਹੜਾ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲਿਆ ਜਾਊਗਾ।
ਸਾਰੇ ਤੁਸੀਂ ਆਏ ਹੋ, ਸਾਰੇ ਮੀਡੀਆ ਆਇਆ, ਬਹੁਤ ਬਹੁਤ ਧੰਨਵਾਦ। ਜੋ Mla Anmolak ਜੈਤੋ ਦੇ ਸ਼ਹਿ ਤੇ ਗਮਦੂਰ ਸਿੰਘ ਪੱਪੂ ਨੇ ਜੋ ਗੁੰਡਾਗਰਦੀ ਕੀਤੀ ਹੈ, Chandbhan ਦੇ ਲੋਕਾਂ ਤੇ ਤਸ਼ੱਦਦ ਕੀਤਾ, ਉਹ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਲੋਕਾਂ ਨੇ ਦੇਖਿਆ ਤੇ ਮੀਡੀਆ ਨੇ ਲੋਕਾਂ ਤੱਕ ਪਹੁੰਚਾਇਆ ਤੇ ਲੋਕਾਂ ਨੇ ਉਸ ਨੂੰ ਦੇਖਿਆ ਤੇ ਪੂਰੇ ਲੋਕਾਂ ਦੇ ਵਿੱਚ ਜਿਹੜੀ ਉਹ ਗੁਹਾਰ ਗਈ ਹੈ, ਜਿਹੜੀ ਉਹ ਆਵਾਜ਼ ਗਈ ਹੈ, ਤੇ ਉਹ ਉਸ ਦੇ ਇਕੱਠ ਨੂੰ ਪ੍ਰਸ਼ਾਸਨ ਨੇ ਦੇਖਦਿਆਂ ਹੋਇਆਂ ਦਬਾਅ ਥੱਲੇ ਜੋ ਭਰਾਤਰੀ ਜਥੇਬੰਦੀਆਂ ਜਬਰ ਐਕਸ਼ਨ ਕਮੇਟੀ ਬਣੀ ਹੋਈ ਹੈ ਜੋ Chandbhan ਦੀ, ਤਾਂ ਉਸਨੇ ਕਿਵੇਂ ਜਿੱਤ ਪ੍ਰਾਪਤ ਕੀਤੀ ਹੈ। ਜਿੱਤ ਲੜਦੇ ਲੋਕਾਂ ਦੀ ਹੋਈ ਹੈ ਤਾਂ ਹੀ ਜਿਹੜਾ ਬਾਇੱਜ਼ਤ ਬਰੀ ਕੀਤਾ ਲੋਕਾਂ ਨੂੰ, ਜਿਵੇਂ ਕਿ ਗਮਦੂਰ ਸਿੰਘ ਪੱਪੂ ਗੁੰਡੇ ਨੇ Chandbhan ਦੇ ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰਵਾਇਆ ਸੀ, ਜਿਹੜਾ ਉਹ ਨਜਾਇਜ਼ ਧੱਕਾ ਕਰਵਾਇਆ ਸੀ ਕਿ ਇੱਕ ਗਰੀਬ ਲੋਕ ਵਿਚਾਰ ਚਰਚਾ ਵੀ ਨਹੀਂ ਕਰ ਸਕਦੇ, ਇਕੱਠੇ ਵੀ ਨਹੀਂ ਹੋ ਸਕਦੇ। ਇੱਕ ਮਸਲੇ ਨੂੰ ਲੈ ਕੇ ਜਿਹੜਾ ਇਕੱਠੇ ਹੋਏ ਸੀ ਆਪਾਂ ਸਾਰੇ, ਤੇ ਉੱਥੇ ਕਿਵੇਂ ਗਮਦੂਰ ਸਿੰਘ ਪੱਪੂ ਗੁੰਡੇ ਨੇ Mla Anmolak ਦੀ ਸ਼ਹਿ ਤੇ ਕਿਵੇਂ ਤਾਬੜਤੋੜ ਗੋਲੀਆਂ ਚਲਾਈਆਂ, ਗੋਲੀਆਂ ਚਲਾਉਣ ਤੇ ਕਿਵੇਂ ਆਪਣੇ ਪਿੰਡ ਦੇ ਲੋਕਾਂ ਦੇ ਉੱਪਰ ਗੋਲੀਆਂ ਲੱਗੀਆਂ ਤੇ ਛੇ ਜਣਿਆਂ ਦੇ ਜਿਹੜੀਆਂ ਵੱਜੀਆਂ ਗੋਲੀਆਂ, ਛਰਲੇ ਵੱਜੇ ਆ ਤੇ ਜ਼ਖਮੀ ਹੋਏ ਆ, ਉਸ ਦੀਆਂ ਐਮ ਐਲ ਆਰ ਆਈਆਂ ਹੋਈਆਂ ਨੇ। ਤੇ ਜਿਹੜਾ ਕਿ Mla Anmolak ਹੈ ਜਿਹੜਾ ਉਸ ਗਮਦੂਰ ਸਿੰਘ ਪੱਪੂ ਦੇ ਗੁੰਡੇ ਦੇ ਨਾਲ ਰਲਿਆ ਹੋਇਆ, ਤੇ Mla ਦੇ ਅਮੋਲਕ ਦੇ ਜਿਹੜਾ ਮਨ ਦੇ ਵਿੱਚ ਵਹਿਮ ਹੈ ਕਿ ਮੈਂ ਗਮਦੂਰ ਸਿੰਘ ਪੱਪੂ ਨੂੰ, ਗੁੰਡੇ ਨੂੰ ਆਪਦੀ ਬੁੱਕਲ ਦੇ ਵਿੱਚ ਬਿਠਾ ਕੇ ਰੱਖ ਲਵਾਂਗਾ, ਉਹਦੇ ਮਨ ਦੇ ਵਿੱਚੋਂ ਭੁਲੇਖਾ ਨਿਕਲ ਜਾਣਾ ਚਾਹੀਦਾ ਕਿ Chandbhan ਦੇ ਲੋਕ ਆ ਜਿਹੜੇ ਜਾਗ ਚੁੱਕੇ ਆ, ਉਹ ਤੇਰੀ ਬੁੱਕਲ ਚੋਂ ਕਢਵਾ ਕੇ ਜੇਲ੍ਹ ਦੇ ਵਿੱਚ ਪਹੁੰਚਾਉਣਗੇ ਜ਼ਰੂਰ। ਇਹ ਪੁੱਤ Mla ਮੋਲਕ, ਇਹ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੂੰ ਪੰਜ ਸਾਲ ਲਈ ਐ ਤੇ ਤੇਰਾ ਇਹ ਜਿਹੜਾ ਭਰਮ ਹੈ ਜਿਹੜਾ ਤੂੰ ਆਪਣੇ ਆਪ ਦੇ ਮਨ ਦੇ ਵਿੱਚ ਪਾਲਿਆ ਹੋਇਆ ਹੈ, ਇਹਨੂੰ ਬਾਹਰ ਕੱਢ ਲੈ, ਕਿਉਂਕਿ ਤੂੰ ਦੁਬਾਰਾ ਫਿਰ ਆਉਣਾ ਹੈ। ਤੇ ਸੀਐਮ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦਾ ਮੈਂ ਕਿ ਜਿਹੜਾ ਤੂੰ ਕਹਿੰਦਾ ਸੀ ਕਿ ਕੰਮੀਆਂ ਦੇ ਵਿਹੜੇ ਇਹਨਾਂ ਗਰੀਬ ਲੋਕਾਂ ਦੀ ਸਾਰ ਤੇ ਉਹਨਾਂ ਗਰੀਬ ਲੋਕਾਂ ਨੇ ਸਿਰਫ ਇੱਕ ਚਰਚਾ ਇਕੱਠੀ ਕਰਨ ਚਰਚਾ ਕਰਨੀ ਸੀ ਕਿ ਇੱਕ ਮਸਲੇ ਨੂੰ ਲੈ ਕੇ, ਨਾਲੀ ਦੇ ਨੂੰ ਲੈ ਕੇ, ਜਿਹੜੀ ਗਮਦੂਰ ਸਿੰਘ ਪੱਪੂ ਨੇ ਧੱਕੇ ਦੇ ਨਾਲ ਜਿਹੜੀ ਸਰਕਾਰ ਆਉਂਦੀ ਹੈ ਉਸੇ ਦੀ ਸੱਤਾ ਦੇ ਵਿੱਚ ਵੜ ਜਾਂਦਾ ਤੇ ਦਲਾਲ ਪੁਣੀ ਕਰਦਾ। ਕਿਵੇਂ ਪੱਲੇਦਾਰਾਂ ਦੇ ਟੈਂਡਰ ਰਲ ਕੇ ਲਏ ਆ ਇਸ Mla ਮੋਲਕ ਦੇ ਨਾਲ। ਅਸੀਂ ਫੋਟੋਆਂ ਸ਼ੇਅਰ ਕਰਾਂਗੇ। ਸੀਐਮ ਭਗਵੰਤ ਮਾਨ, ਜਿਹੜਾ ਤੂੰ ਕਹਿਣਾ ਹੁੰਨਾ ਕਿ ਅਸੀਂ ਨਿਰਪੱਖ ਹਾਂ ਤੇ ਸਾਡੇ Mla ਗਰੀਬਾਂ ਦੇ ਨੇ, ਇਹ Mla ਮੁਲਕ ਗਰੀਬਾਂ ਦੇ ਨਾਮ ਤੇ ਧੱਬਾ ਲੱਗਿਆ ਹੋਇਆ ਹੈ, ਧੱਬਾ ਲੱਗਿਆ ਹੋਇਆ ਹੈ, ਤਕੜੇ ਧਨਾਢ ਲੋਕਾਂ ਦਾ ਬਣਿਆ। ਦੇਖ ਕਿਵੇਂ ਉਹ ਗੋਲੀਆਂ ਚਲਾਉਂਦੇ ਸੀ ਗਰੀਬ ਲੋਕਾਂ ਤੇ, ਤੇ ਉਹਨਾਂ ਦੇ ਹੱਥਾਂ ਦੇ ਵਿੱਚ ਕਿਵੇਂ ਰਿਵਾਲਵਰ ਸੀ ਤੇ ਕਿਵੇਂ ਤੂੰ ਉਹਨਾਂ ਨੂੰ ਆਪਦੀ ਬੁੱਕਲ ਦੇ ਵਿੱਚ ਵਾੜਿਆ ਹੋਇਆ। ਜੇਕਰ ਇਹ ਜ਼ਬਰ ਜਿਹੜੀ ਐਕਸ਼ਨ ਕਮੇਟੀ ਬਣੀ ਹੋਈ ਹੈ Chandbhan ਦੇ ਵਿੱਚ ਆ ਕੇ ਇਹਨਾਂ ਨੇ ਗਰੀਬ ਲੋਕਾਂ ਦੀ ਸਾਰ ਲਈ ਹੈ, ਭਰਾਤਰੀ ਜਥੇਬੰਦੀਆਂ ਨੇ ਗਰੀਬ ਲੋਕਾਂ ਦੀ ਸਾਰ ਲਈ ਹੈ, ਤਾਂ ਜਾ ਕੇ ਜਿਹੜਾ ਲੋਕਾਂ ਨੇ ਗੁਹਾਰ ਲਗਾਈ ਲੋਕਾਂ ਤੱਕ ਪਹੁੰਚੀ ਹੈ, ਤਾਂ ਹੀ ਲੜਦੇ ਲੋਕਾਂ ਦੀ ਜਿੱਤ ਹੋਈ ਹੈ। ਨਹੀਂ ਤੂੰ ਉਹਨਾਂ ਗਰੀਬ ਲੋਕਾਂ ਨੂੰ ਦੱਬ ਦਿੱਤਾ ਸੀ Mla ਮੋਲਕ, ਤੇ ਉਸ ਗੁੰਡੇ ਦੇ ਨਾਲ ਅੱਜ ਵੀ ਤੂੰ ਰਲਿਆ ਹੋਇਆ ਹੈ। ਪਰਚਾ ਦਰਜ ਹੈ ਪਰ ਬੁੱਕਲ ਦੇ ਵਿੱਚ ਵਾੜਿਆ ਹੋਇਆ ਹੈ। ਪਰ Chandbhan ਦੇ ਲੋਕਾਂ ਨੇ ਤੇ ਜਬਰ ਐਕਸ਼ਨ ਕਮੇਟੀ ਨੇ ਜਿਹੜੀ ਬਣੀ ਹੋਈ ਹੈ, ਉਹਨੇ ਵੀ ਧਾਰ ਰੱਖਿਆ ਕਿ ਤੇਰੀ ਬੁੱਕਲ ਚੋਂ ਬਾਹਰ ਕੱਢ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਉਸੇ ਗਮਦੂਰ ਸਿੰਘ ਪੱਪੂ ਨੂੰ ਸੁੱਟਾਂਗੇ ਜ਼ਰੂਰ, ਪਰ ਤੇਰੇ ਮਨ ਦਾ ਭੁਲੇਖਾ ਇਹ ਕੱਢਾਂਗੇ ਅਸੀਂ, ਕਿਉਂਕਿ ਉਹ ਨਾਲੀ ਦੇ ਮਸਲੇ ਨੂੰ ਲੈ ਕੇ ਹੀ ਇਕੱਠ ਕੀਤਾ ਸੀ ਤੇ ਤੂੰ ਉਸ ਤੇ ਜਿਹੜਾ ਜ਼ਬਰ ਕਰਾਇਆ, ਜ਼ਬਰ ਕਰਾਇਆ ਗਰੀਬ ਲੋਕਾਂ ਤੇ। ਹੁਣ ਫਿਰ ਦੁਬਾਰਾ ਆਉਣੀਆਂ ਨੇ, ਉਦੋਂ ਤੈਨੂੰ ਇਹ ਲੋਕ ਜ਼ਰੂਰ ਦੱਸਣਗੇ। ਪਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਸਾਥ ਦਿੱਤਾ Chandbhan ਦੇ ਲੋਕਾਂ ਦਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਤੇ ਜੋ ਮੀਡੀਆ ਆਈ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਵਾਰੀ ਫਿਰ ਆਪਾਂ ਨਾਰਾ ਲਾਵਾਂਗੇ, ਗਮਦੂਰ ਸਿੰਘ।
ਇੱਥੋਂ ਦੀ ਗੰਦੀ ਸਿਆਸਤ ਮੁਰਦਾਬਾਦ। ਵੀਰੋ, ਤੁਹਾਨੂੰ ਇਹ ਤਾਂ ਪਤਾ ਲੱਗ ਚੁੱਕਿਆ ਹੋਣਾ, ਜਿਹੜੇ ਕਹਿੰਦੇ ਸੀ ਅਸੀਂ ਆਮ ਬੰਦਿਆਂ ਦੀ ਸਰਕਾਰ ਆ, ਆਮ ਬੰਦਿਆਂ ਦੀ ਸਰਕਾਰ ਨਹੀਂ, ਇਹ ਖਾਸ ਤੇ ਗੁੰਡਿਆਂ ਦੀ ਸਰਕਾਰ ਹੈ। ਕਿਉਂਕਿ ਜਿਹੜੇ ਆਪਣੇ Chandbhan ਮਜ਼ਦੂਰਾਂ ਤੇ ਲਾਠੀ ਚਾਰਜ ਹੋਇਆ, ਜਿਨ੍ਹਾਂ ਨੇ ਡਲੇ ਚਲਾਈ ਸੀ, ਉਹਨਾਂ ਨੂੰ ਤਾਂ ਕਹਿੰਦੇ ਅਸੀਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੇ ਅੱਜ ਤਾਈਂ ਗੋਲੀਆਂ ਚਲਾਈਆਂ ਉਹਨਾਂ ਨੂੰ ਹਲੇ ਤਾਈਂ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਹੁਣ ਤੁਹਾਨੂੰ ਪਤਾ ਲੱਗ ਚੁੱਕਿਆ ਹੋਣਾ, ਇੱਥੋਂ ਦੇ Mla ਮੁਲਕ ਦਾ ਉਹਨਾਂ ਨੂੰ ਬਚਾਉਣ ਦੇ ਵਿੱਚ ਪੂਰਾ ਹੱਥ ਹੈ, ਕਿਉਂਕਿ ਇਹਨਾਂ ਨੂੰ ਉਹਨਾਂ ਤੋਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੀ ਝਾਕ ਆ ਆਉਣ ਦੀ।
ਪਰ ਜਿਹੜੇ ਇਹ ਭਗਵੰਤ ਮਾਨ ਕਹਿੰਦਾ ਸੀ ਸਾਨੂੰ ਹਰਾ ਪੈਨ ਫੜਾ ਦਿਓ, ਅਸੀਂ ਮਜ਼ਦੂਰਾਂ ਦੇ ਬੱਚਿਆਂ ਨੂੰ ਸਰਕਾਰੀਆਂ ਨੌਕਰੀਆਂ ਦੇਵਾਂਗੇ, ਉਹਨਾਂ ਦੇ ਹੱਥਾਂ ਦੇ ਵਿੱਚ ਟੀਪੜ ਫੜਾਵਾਂਗੇ, ਪਰ ਇਹ ਇਹਨਾਂ ਨੇ ਉਲਟ ਕੀਤਾ। ਜਿਹੜਾ ਹਰਾ ਪੈਨ ਹੁਣ ਇਹਨਾਂ ਨੇ ਪਰਚਿਆਂ ਦੇ ਚਲਾਉਣਾ ਸ਼ੁਰੂ ਕਰਤਾ। ਆਪਣੇ ਮਜ਼ਦੂਰਾਂ ਦੇ ਹੱਥਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਹੱਥਾਂ ਦੇ ਵਿੱਚ ਟੀਕੇ ਫੜਾਤੇ। ਨਿੱਤ ਇੱਕ ਪਿੰਡ ਦੇ ਵਿੱਚ ਲੱਗ ਤੋਂ ਲੱਗ ਚਾਰ ਪੰਜ ਨੌਜਵਾਨ ਆਪਣੇ ਜਿਹੜੇ ਚਿੱਟੇ ਦੀ ਨਸ਼ੇ ਦੀ ਓਵਰਡੋਜ਼ ਲੈ ਕੇ ਨਿੱਤ ਮੌਤ ਹੁੰਦੀ ਆ, ਉਹ ਵੀ ਇਹਨਾਂ ਦਾ ਪੂਰਾ ਸਾਰੇ ਐਮਐਲਏ ਦਾ, ਚਿੱਟਾ ਵੇਚਣ ਵਾਲਿਆਂ ਦੇ ਹੱਕ ਦੇ ਵਿੱਚ ਇਹ ਉਤਰਦੇ ਆ। ਜੇ ਇਹਨਾਂ ਨੂੰ ਕਹਿੰਦੇ ਆ ਭਾਈ ਉੱਥੇ ਕੋਈ ਨਸ਼ਾ ਵਿਕਦਾ, ਜੇ ਕੋਈ ਬੋਲਦਾ, ਉਲਟ ਪਰਚਾ ਨਸ਼ਾ ਵੇ ਦੇਣ ਵਾਲੇ ਤੇ, ਤੇ ਜਿਹੜਾ ਦੱਸਣ ਵਾਲੇ ਉਹਨਾਂ ਦੇ ਪਰਚਾ ਦਿੱਤਾ ਜਾਂਦਾ। ਇਹ ਹੁਣ ਤੁਹਾਨੂੰ ਪਤਾ ਲੱਗ ਚੁੱਕਿਆ ਹੋਣਾ ਵੀ ਆਮ ਕਿ ਖਾਸ ਬੰਦੇ ਸਰਕਾਰ ਆ ਇਹ। ਆਪਾਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਏ ਆ ਮਜ਼ਦੂਰ ਇੱਥੇ, ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਜਥੇਬੰਦੀਆਂ ਨਾਲ ਰਲਣ ਦੀ ਲੋੜ ਹੈ। ਜੇ ਆਪਾਂ ਆਉਣ ਵਾਲੀ ਪੀੜ੍ਹੀ, ਜੇ ਆਪਾਂ ਆਪਣੇ ਨੌਜਵਾਨ ਬਚਾਉਣੇ ਆ, ਤਾਂ ਆਪਾਂ ਨੂੰ ਇਹਨਾਂ ਦੇ ਨਾਲ ਰਲ ਕੇ ਪੂਰਾ ਵਿਰੋਧ ਕਰਨਾ ਪੈਣਾ, ਫਿਰ ਆਪਣੇ ਨੌਜਵਾਨ ਬਚ ਸਕਦੇ ਆ। ਨਹੀਂ ਮੇਰੇ ਹਿਸਾਬ ਨਾਲ ਜਿਹੜਾ ਹਿਸਾਬ ਇਹਨਾਂ ਦਾ ਹਾਲਾਤ ਚੱਲ ਰਹੇ ਆ, ਤੇ ਆਪਣੇ ਨੌਜਵਾਨ ਪਿੰਡਾਂ ਦੇ ਵਿੱਚ ਕੋਈ ਰਹਿਣਾ ਨਹੀਂਗਾ। ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।